ਜੀ, ਆਹ ਵੀਡੀਓ ਪਲੀਜ਼ ਧਿਆਨ ਨਾਲ ਵੇਖ ਕੇ ਜਾਇਓ, ਸਕਿਪ ਨਾ ਕਰਿਓ। ਕਿੰਨਾ ਸੋਹਣਾ ਮੈਸੇਜ ਦਿੱਤਾ ਇਸ ਫੋਟੋ ਵਿੱਚ ਕਿ ਪਰਦਾ ਗੁਲਾਮੀ ਨਹੀਂ ਹੁੰਦੀ ਤੇ ਨੰਗੇਜਤਾ ਆਜ਼ਾਦੀ ਨਹੀਂ। ਇੱਕ ਟੌਫੀ ਜੋ ਕਿ ਵਿਦਆਊਟ ਰੈਪਰ ਹੈ, ਉਹਦੇ ਆਲੇ ਦੁਆਲੇ ਇੰਨੀਆਂ ਕੀੜੀਆਂ ਦਾ ਝੁੰਡ ਹੈ ਤੇ ਦੂਜੀ ਸਾਈਡ ਇੱਕ ਟੌਫੀ ਹੈ ਜੋ ਰੈਪਰ ਵਿੱਚ ਹੈ ਤੇ ਉਹਦੇ ਆਲੇ ਦੁਆਲੇ ਇੱਕ ਵੀ ਕੀੜੀ ਨਹੀਂ ਹੈ। ਸਾਡੇ ਕੋਲ ਕੋਈ ਵੀ ਮਹਿੰਗੀ ਚੀਜ਼ ਹੁੰਦੀ ਹੈ, ਕੋਈ ਵੀ ਕੀਮਤੀ ਚੀਜ਼ ਹੁੰਦੀ, ਆਪਾਂ ਹਮੇਸ਼ਾ ਉਹਨੂੰ ਢੱਕ ਕੇ ਰੱਖਦੇ ਹਾਂ। ਕਿਉਂ? ਕਿਉਂਕਿ ਸਾਨੂੰ ਪਤਾ ਕਿ ਉਹ ਕਿੰਨੀ ਕੀਮਤੀ ਹੈ। ਸੇਮ ਇੱਕ ਕੁੜੀ ਦੀ ਇੱਜ਼ਤ ਜੋ ਕਿ ਲੱਖਾਂ ਕਰੋੜਾਂ ਤੋਂ ਵੀ ਕਿਤੇ ਉੱਤੇ ਹੈ, ਤੇ ਉਹ ਚੀਜ਼ ਆਪਾਂ ਇੱਦਾਂ ਹੀ ਸ਼ਰੇਆਮ ਛੱਡੀ ਹੋਈ ਹੈ। ਗਿੱਠ ਗਿੱਠ ਤੇ ਟੌਪ ਪਾਉਣੇ, ਫਿਰ ਪਾ ਕੇ ਮੁੰਡਿਆਂ ਦੇ ਮਨ ਪਰਚਾਉਣੇ, ਇਹ ਤਾਂ ਤੇਰਾ ਕਿਰਦਾਰ ਨਹੀਂ ਸੀ ਪੰਜਾਬਣੇ, ਕਾਹਤੋਂ ਹੋ ਗਈ ਨਚਾਰ ਨੀ ਪੰਜਾਬਣੇ। ਸੰਤ ਮਸਕੀਨ ਜੀ ਕਹਿੰਦੇ ਨੇ, ਕੱਪੜੇ ਉਹ ਪਾਓ ਜਿਹਨੂੰ ਵੇਖ ਕੇ ਰਾਮ ਚੇਤੇ ਆਵੇ, ਨਾ ਕਿ ਕਾਮ। ਇੱਥੇ ਡਿਬੇਟ ਸੂਟ ਜਾਂ ਫਿਰ ਜੀਨਸ ਨਹੀਂ ਹੈ। ਜਿਹਨੇ ਇੱਜ਼ਤ ਰੱਖਣੀ ਹੈ ਨਾ, ਉਹ ਜੀਨਸ ਟੌਪ ਵੀ ਪ੍ਰੋਪਰ ਚੰਗੀ ਤਰ੍ਹਾਂ ਇੱਕ ਪ੍ਰੋਪਰ ਵੇ 'ਚ ਪਾ ਕੇ ਰੱਖ ਲੈਂਦੀਆਂ ਨੇ, ਤੇ ਵਰਨਾ ਤੁਹਾਨੂੰ ਵੀ ਪਤਾ ਹੈ ਕਿ ਸੂਟ 'ਚ ਵੀ ਅੰਗ ਪ੍ਰਦਰਸ਼ਨ ਜਿਹਨੇ ਕਰਨਾ ਉਹ ਕਰ ਹੀ ਰਹੀਆਂ ਨੇ। ਇਹ ਸਿਰਫ ਮਨ ਦਾ ਵਹਿਮ ਹੈ ਕਿ ਅਗਰ ਆਪਾਂ ਛੋਟੇ ਕੱਪੜੇ ਪਾ ਰਹੇ ਹਾਂ ਜਾਂ ਅੰਗ ਪ੍ਰਦਰਸ਼ਨ ਕਰ ਰਹੇ ਹਾਂ ਤੇ ਆਪਾਂ ਬਹੁਤ ਕਿਤੇ ਜ਼ਿਆਦਾ ਸੋਹਣੇ ਲੱਗ ਰਹੇ ਹਾਂ, ਤੇ ਅਗਰ ਕਿਸੇ ਨੇ ਸੂਟ ਪਾ ਲਿਆ ਜਾਂ ਢਕਵੇਂ ਕੱਪੜੇ ਪਾ ਲਏ ਤੇ ਉਹ ਸ਼ਾਇਦ ਘੱਟ ਸੋਹਣਾ ਲੱਗ ਰਿਹਾ। ਇੱਕ ਛੋਟੀ ਜਿਹੀ ਕੋਸ਼ਿਸ਼ ਕਿ ਆਇਓ ਫਿਰ ਪੰਜਾਬ ਨੂੰ ਇੱਕ ਸੋਹਣਾ ਪੰਜਾਬ ਬਣਾਇਆ ਜਾਵੇ। ਤੇ thank you video ਵੇਖਣ ਲਈ। ਵਾਹਿਗੁਰੂ ਜੀ ਆਪ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।